ਜੋ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ ਕਿਹਾ ਕਿ ਸਾਰੇ ਹਸਪਤਾਲਾਂ ਦੇ ਵਿੱਚ ਐਕਸਰੇ ਮਸ਼ੀਨਾਂ ਹੋਣਗੀਆਂ, ਅਲਟਰਾਸਾਊਂਡ ਮਸ਼ੀਨਾਂ ਹੋਣਗੀਆਂ, ਸਾਰੇ ਟੈਸਟ ਹਸਪਤਾਲਾਂ 'ਚ ਹੋਣਗੇ ਔਰ ਸਾਰੀਆਂ ਦਵਾਈਆਂ ਉਹ ਅਸੀਂ ਤਕਰੀਬਨ ਜਿਹੜੀ ਸਾਡੀ ਹੈਗੀ ਆ ਦੋ ਸੌ ਅੱਸੀ ਦਵਾਈਆਂ ਦੀ ਜਿਹੜੀ ਲਿਸਟ ਹੈ, ਉਹਨਾਂ ਨੇ ਆਪਣੀ ਰਿਕੁਆਇਰਮੈਂਟ ਭੇਜ ਦਿੱਤੀ ਹੈ ਔਰ ਤਕਰੀਬਨ ਤਕਰੀਬਨ ਜਿਹੜੀਆਂ ਹੈਗੀਆਂ ਇੱਕ ਸੌ ਨੱਬੇ ਮੈਡੀਸਨ ਜਿਹੜੀਆਂ ਹੈਗੀਆਂ ਉਹ ਇਸ ਮਹੀਨੇ ਦੇ ਵਿੱਚ ਜਨਵਰੀ 'ਚ ਆ ਜਾਣਗੀਆਂ ਔਰ ਪੰਦਰਾਂ ਫਰਵਰੀ ਤੱਕ ਸਾਡੇ ਕੋਲੇ ਸਾਰੇ ਹਸਪਤਾਲਾਂ ਦੇ ਵਿੱਚ ਦੋ ਸੌ ਨੱਬੇ ਦਵਾਈਆਂ ਅਲੱਗ-ਅਲੱਗ ਹੋਣਗੀਆਂ ਅਤੇ ਪੇਸ਼ੈਂਟ ਨੂੰ ਕੋਈ ਵੀ ਦਵਾਈ ਬਾਹਰੋਂ ਨਹੀਂ ਲਿਖਣੀ, ਉਹ ਸਾਰੀਆਂ ਦਵਾਈਆਂ ਹਸਪਤਾਲ ਦੇ ਵਿੱਚੋਂ ਦੇਣੀਆਂ। ਜਿਹੜਾ ਇੱਕ normal healthy immuno competent person ਹੈ, ਉਹਨੂੰ ਅੱਜ ਦੀ ਡੇਟ 'ਚ ਮਾਸਕ ਦੀ ਲੋੜ ਨਹੀਂ ਹੈ, ਲੇਕਿਨ ਇਕੱਲੇ ਕੋਵਿਡ ਕਰਕੇ ਨਹੀਂ ਹੈ, ਜਿਵੇਂ ਆਪਣਾ ਸਵਾਈਨ ਫਲੂ ਵੀ ਹੈ। ਇਨਫੈਕਟ ਸਵਾਈਨ ਫਲੂ ਦੇ ਕੇਸਿਸ ਸ਼ਾਇਦ ਜ਼ਿਆਦਾ ਹੈਗੇ ਆ ਨੰਬਰ ਦੇ ਵਿੱਚ। ਜਿਹੜਾ ਨੋਰਮਲ ਜ਼ੁਕਾਮ, ਜਿਹਨੂੰ ਖਾਂਸੀ ਜ਼ੁਕਾਮ ਕਹਿੰਦੇ ਆ, ਉਹ ਵੀ ਅੱਜ ਕੱਲ੍ਹ ਵੱਧ ਜਾਂਦਾ ਮੌਸਮ ਕਰਕੇ।
ਲੁਧਿਆਣਾ ਦੇ ਸਥਾਨਕ ਸਰਕਟ ਹਾਊਸ 'ਚ ਸਿਹਤ ਮੰਤਰੀ ਬਲਬੀਰ ਸਿੰਘ ਦੇ ਵੱਲੋਂ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਉਹਨਾਂ ਜਿੱਥੇ ਸਿਹਤ ਸੁਵਿਧਾਵਾਂ ਨੂੰ ਲੈ ਕੇ ਵਿਚਾਰ ਚਰਚਾ ਕੀਤੀ, ਤਾਂ ਉੱਥੇ ਹੀ ਹਰ ਛੋਟੇ ਤੋਂ ਵੱਡੇ ਹਸਪਤਾਲ ਦੇ ਵਿੱਚ ਐਕਸਰੇ ਮਸ਼ੀਨਾਂ ਅਤੇ ਅਲਟਰਾਸਾਊਂਡ ਮਸ਼ੀਨਾਂ ਲਾਜ਼ਮੀ ਕਰਨ ਦੀ ਗੱਲ ਕਹੀ। ਉਹਨਾਂ ਕਿਹਾ ਕਿ ਫਰਵਰੀ ਮਹੀਨੇ ਤੋਂ ਲੋਕ ਇਹਨਾਂ ਸੁਵਿਧਾਵਾਂ ਦਾ ਲਾਭ ਲੈ ਸਕਣਗੇ। ਇਸ ਤੋਂ ਇਲਾਵਾ ਉਹਨਾਂ ਜ਼ਿਕਰ ਕੀਤਾ ਕਿ ਤੇਰਾਂ ਸੌ ਦੇ ਕਰੀਬ ਨਵੇਂ ਡਾਕਟਰਾਂ ਦੀ ਭਰਤੀ ਕੀਤੀ ਜਾਵੇਗੀ। ਉਧਰ ਉਹਨਾਂ ਇਹ ਵੀ ਜ਼ਿਕਰ ਕੀਤਾ ਕਿ ਮੁੱਖ ਮੰਤਰੀ ਪੇਸ਼ੈਂਟ ਵੈਲਫੇਅਰ ਕਮੇਟੀ ਦੇ ਜ਼ਰੀਏ ਲੋਕ ਸਿਹਤ ਸੁਵਿਧਾਵਾਂ ਦਾ ਲਾਹਾ ਲੈ ਸਕਣਗੇ ਅਤੇ ਇਸ ਦਾ ਧਿਆਨ ਰੱਖਿਆ ਜਾ ਸਕਦਾ ਹੈ। ਉਧਰ ਉਹਨਾਂ ਇਹ ਵੀ ਜ਼ਿਕਰ ਕੀਤਾ ਕਿ ਹੁਣ ਲੋਕ ਸਰਕਾਰੀ ਹਸਪਤਾਲਾਂ 'ਚ ਪ੍ਰਾਈਵੇਟ ਹਸਪਤਾਲਾਂ ਦੀ ਤਰਜ਼ ਤੇ ਸੁਵਿਧਾ ਲੈ ਸਕਦੇ ਨੇ। ਉਹਨਾਂ ਕਿਹਾ ਕਿ ਕਿਸੇ ਨੂੰ ਵੀ ਬਾਹਰੋਂ ਦਵਾਈ ਲੈਣ ਦੀ ਜ਼ਰੂਰਤ ਨਹੀਂ ਅਤੇ ਸਾਰੀਆਂ ਦਵਾਈਆਂ ਉਹਨਾਂ ਨੂੰ ਅੰਦਰੋਂ ਹੀ ਮੁਹੱਈਆ ਹੋਣਗੀਆਂ।
ਦੇਖੋ, ਇਹਦੇ 'ਚ ਜੋ ਮੁੱਖ ਮੰਤਰੀ ਸਾਹਿਬ ਦਾ ਸਾਨੂੰ ਦਿਸ਼ਾ ਨਿਰਦੇਸ਼ ਹੈ ਕਿ ਜਿਹੜੀ ਪਲੈਨਿੰਗ ਹੈ ਸਾਰੀ ਉਹ ਜ਼ਿਲ੍ਹਿਆਂ ਵਿੱਚ ਜਾ ਕੇ ਔਰ ਸਬ ਡਿਵੀਜ਼ਨ ਲੈਵਲ 'ਤੇ ਔਰ ਪਿੰਡਾਂ ਦੇ ਵਿੱਚ ਕਰਨੀ ਆ। ਸੋ ਆਪਾਂ ਜਿਹੜਾ ਲੁਧਿਆਣੇ ਡਿਸਟ੍ਰਿਕਟ ਦੀ ਸਾਰੀ, ਲੁਧਿਆਣੇ ਦੇ ਸਿਵਲ ਸਰਜਨ ਜੀ ਸਭ ਮੇਰੇ ਨਾਲ ਬੈਠੇ ਆ ਜੀ, ਡਾਕਟਰ ਜਸਵੀਰ ਜੀ, ਔਰ ਇਹਨਾਂ ਦੇ ਸਾਰੇ ਜਿੰਨੇ ਵੀ ਪ੍ਰੋਗਰਾਮ ਅਫਸਰ ਹੈ ਡਿਸਟ੍ਰਿਕਟ ਦੇ ਔਰ ਸਾਰੇ ਪੂਰੇ ਡਿਸਟ੍ਰਿਕਟ ਦੇ ਜਿਹੜੇ ਹੈਗੇ ਆ ਉਹ ਸੀਨੀਅਰ ਮੈਡੀਕਲ ਅਫਸਰ ਜਿਹੜੇ ਇੰਚਾਰਜ ਹੈਗੇ ਆ sub division hospital, C S Cs ਦੇ ਔਰ ਪੀ ਐਸ ਸੀ ਦੇ, ਉਹ ਸਾਰੇ ਆਏ ਹੋਏ ਆ ਅਤੇ ਅਸੀਂ ਸਾਰੇ ਡਿਸਟ੍ਰਿਕਟ ਦੀ ਪਲੈਨਿੰਗ ਕੀਤੀ ਆ। ਜੋ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ ਕਿਹਾ ਕਿ ਸਾਰੇ ਹਸਪਤਾਲਾਂ ਦੇ ਵਿੱਚ ਐਕਸਰੇ ਮਸ਼ੀਨਾਂ ਹੋਣਗੀਆਂ, ਅਲਟਰਾਸਾਊਂਡ ਮਸ਼ੀਨਾਂ ਹੋਣਗੀਆਂ, ਸਾਰੇ ਟੈਸਟ ਹਸਪਤਾਲਾਂ 'ਚ ਹੋਣਗੇ ਔਰ ਸਾਰੀਆਂ ਦਵਾਈਆਂ ਉਹ ਅਸੀਂ ਤਕਰੀਬਨ ਜਿਹੜੀ ਸਾਡੀ ਹੈਗੀ ਆ ਦੋ ਸੌ ਅੱਸੀ ਦਵਾਈਆਂ ਦੀ ਜਿਹੜੀ ਲਿਸਟ ਹੈ, ਉਹਨਾਂ ਨੇ ਆਪਣੀ ਰਿਕੁਆਇਰਮੈਂਟ ਭੇਜ ਦਿੱਤੀ ਹੈ ਔਰ ਤਕਰੀਬਨ ਤਕਰੀਬਨ ਜਿਹੜੀਆਂ ਹੈਗੀਆਂ ਇੱਕ ਸੌ ਨੱਬੇ ਮੈਡੀਸਨ ਜਿਹੜੀਆਂ ਹੈਗੀਆਂ ਉਹ ਇਸ ਮਹੀਨੇ ਦੇ ਵਿੱਚ ਜਨਵਰੀ 'ਚ ਆ ਜਾਣਗੀਆਂ ਔਰ ਪੰਦਰਾਂ ਫਰਵਰੀ ਤੱਕ ਸਾਡੇ ਕੋਲੇ ਸਾਰੇ ਹਸਪਤਾਲਾਂ ਦੇ ਵਿੱਚ ਦੋ ਸੌ ਨੱਬੇ ਦਵਾਈਆਂ ਅਲੱਗ-ਅਲੱਗ ਹੋਣਗੀਆਂ ਅਤੇ ਪੇਸ਼ੈਂਟ ਨੂੰ ਕੋਈ ਵੀ ਦਵਾਈ ਬਾਹਰੋਂ ਨਹੀਂ ਲਿਖਣੀ, ਉਹ ਸਾਰੀਆਂ ਦਵਾਈਆਂ ਹਸਪਤਾਲ ਦੇ ਵਿੱਚੋਂ ਦੇਣੀਆਂ। ਇੱਕ ਤਾਂ ਇਹ ਸੀਗਾ ਜੀ। ਬਾਕੀ ਸਾਡੇ ਕੋਲੇ ਜਿਸ ਤਰ੍ਹਾਂ ਸਾਡੇ ਰਾਏਕੋਟ ਦੇ ਵਿੱਚ ਇੱਕ ਐਮ ਸੀ ਐਸ ਸੈਂਟਰ ਬਣਿਆ ਔਰ ਦੁਰਾਹੇ ਦੇ ਵਿੱਚ ਇੱਕ ਜਿਹੜਾ ਹੈਗਾ ਉੱਥੇ ਵੀ ਸੀ ਐਸ ਸੀ ਬਣਿਆ ਹੈਗਾ। ਉਹਨਾਂ ਦੇ ਵਿੱਚ ਛੋਟੇ ਮੋਟੇ ਇਸ਼ੂਜ਼ ਆ, ਉਹਨਾਂ ਦੇ ਵਿੱਚ ਜੀ ਆਕਸੀਜਨ ਦੀ ਸਪਲਾਈ ਦਾ ਇਸ਼ੂ ਹੈ ਜਾਂ ਉਹਦੇ 'ਚ ਜਿਹੜਾ ਸਮਾਨ ਖਰੀਦਣਾ ਹੈਗਾ, ਉਹ ਸਾਰਾ ਮੈਂ ਉਹਦਾ ਜਿਹੜਾ ਸਾਰਾ ਰਿਵਿਊ ਕੀਤਾ ਹੈਗਾ, ਉਹਦੀ ਇਨੋਗ੍ਰੇਸ਼ਨ ਹੋਏਗੀ ਜੀ। ਉਹਦੇ 'ਚ ਸਾਰੇ ਜਿਹੜੀਆਂ ਸਰਵਿਸਿਜ਼ ਆ ਲੋਕਾਂ ਨੂੰ ਡੈਡੀਕੇਟ ਕਰਾਂਗੇ, ਨਵਾਂ ਸਟਾਫ ਆਏਗਾ, ਸਾਰੀ ਇਕਵਿਪਮੈਂਟ ਆਏਗੀ ਨਵੀਂ ਔਰ ਸਾਜੋ ਸਮਾਨ ਆ ਕੇ ਫਿਰ ਉਹਨੂੰ ਸ਼ੁਰੂਆਤ ਕਰਾਂਗੇ।
ਸਰ, ਨਵਾਂ ਵੇਰੀਐਂਟ ਜਿਹੜਾ ਆ ਰਿਹਾ, ਉਹਨੂੰ ਲੈ ਕੇ ਕਿਸ ਤਰ੍ਹਾਂ ਤਿਆਰੀਆਂ ਨੇ ਸਰਕਾਰ ਵੱਲੋਂ?
ਉਹਦੇ ਵਿੱਚ ਨਾ ਸਰਕਾਰ ਵੱਲੋਂ ਪੂਰੀ ਤਿਆਰੀ ਹੈ ਜੀ। ਸਾਡੇ ਸਾਰੇ ਜਿੰਨੇ ਵੀ, ਚਾਹੇ ਉਹ ਡਾਕਟਰਸ ਹੈਗੇ ਆ ਜਾਂ ਆਕਸੀਜਨ ਦੀ ਸਪਲਾਈ ਆ, ਐਮਰਜੈਂਸੀ ਮੈਡੀਸਿਨਸ ਆ, ਉਹ ਮੈਂ ਬਹੁਤ ਸਾਰੀਆਂ ਮੀਟਿੰਗਸ ਕਰ ਚੁੱਕਿਆ, ਅਸੀਂ ਮੌਕ ਡਰਿਲ ਵੀ ਕਰ ਚੁੱਕੇ ਹਾਂ। ਇਸ ਵੇਲੇ ਪੰਜਾਬ ਦੇ ਵਿੱਚ ਅਜੇ ਤੱਕ ਜਿਹੜਾ ਹੈਗਾ ਉਹ ਜਿਹੜਾ ਵੇਰੀਐਂਟ ਆ, ਅਸੀਂ ਉਹਦੀ ਟੈਸਟਿੰਗ ਕਰ ਰਹੇ ਹਾਂ। ਪੀ ਸੀ ਜਿਹੜੇ ਸਾਡੇ ਕੋਲੇ ਵੈਸੇ ਵੀ ਜਿਹੜੇ ਕੋਵਿਡ ਦੇ ਕੇਸਸ ਵੀ ਜ਼ਿਆਦਾ ਨਹੀਂ ਆ ਰਹੇ ਆ ਪੰਜਾਬ ਦੇ ਵਿੱਚ, ਬਹੁਤ ਥੋੜ੍ਹੇ ਆਏ ਆ। ਪੰਜਾਬ 'ਚ ਅਜੇ ਸਮੱਸਿਆ ਨਹੀਂ ਹੈ। ਕੁਛ ਇੱਕ ਜਗ੍ਹਾ 'ਤੇ ਕੇਰਲ ਵਿੱਚ ਆਏ ਆ, ਉੱਧਰ ਆਪਣੇ ਕਰਨਾਟਕਾ 'ਚ ਆਏ ਆ ਔਰ ਮਹਾਰਾਸ਼ਟਰ 'ਚ ਆਏ ਆ, ਬਟ ਗ੍ਰੈਜੂਅਲੀ ਦੇਖਿਆ ਜਾਂਦਾ ਕਿ ਜਦੋਂ ਉੱਥੇ ਆਉਂਦੇ ਆ ਤਾਂ ਉਹ ਪੰਦਰਾਂ ਵੀਹ ਦਿਨ ਬਾਅਦ ਜਾਂ ਮਹੀਨੇ ਬਾਅਦ ਜਿਹੜਾ ਹੈਗਾ ਉਹ ਨਾਰਥ ਵੱਲ ਟਰੈਵਲ ਕਰਦੇ ਆ। ਸੋ ਅਸੀਂ we are on the highest alert. ਅਸੀਂ ਉਹਦੀ ਜੀਨੋਮ ਸਕੁਐਂਸਿੰਗ ਵੀ ਸ਼ੁਰੂ ਕਰਨ ਜਾ ਰਹੇ ਹਾਂ, ਪਰ ਸਾਡੇ ਕੋਲ ਅਜੇ ਨੱਬੇ ਕੇਸਸ ਆ ਹੀ ਨਹੀਂ ਰਹੇ। ਜਦੋਂ ਨੱਬੇ ਕੇਸਸ ਆਉਣੇ ਸ਼ੁਰੂ ਹੋ ਜਾਣਗੇ, ਫਿਰ ਉਹਦੇ ਜੀਨੋਮ ਸਕੁਐਂਸਿੰਗ ਵਾਸਤੇ ਉਹ ਮਿਨੀਮਮ ਨੰਬਰ ਹੈ। ਅਸੀਂ ਡਬਲਯੂ ਐਚ ਓ ਦੀਆਂ ਸਾਰੀਆਂ ਗਾਈਡਲਾਈਨਸ ਹੈ ਔਰ ਜੋ ਹੁਣ ਤੱਕ ਉਹਦੀਆਂ ਰਿਪੋਰਟਸ ਹੈਗੀਆਂ ਇੰਡੀਆ ਦੇ ਵਿੱਚੋਂ ਵੀ, ਉਹਦੇ 'ਚ ਕੋਈ ਬਹੁਤ ਜ਼ਿਆਦਾ ਇੱਕ ਸਬ ਟਾਈਪ ਹੈਗਾ ਜੀ ਇਹ ਓਮਿਕਰੋਨ ਦਾ, ਇਹਦੇ 'ਚ ਕੋਈ ਸੀਰੀਅਸ ਮਤਲਬ ਮੋਰਬਿਡਿਟੀ ਥੋੜ੍ਹੀ ਮੋਟੀ ਹੈ ਇਹਦੇ 'ਚ, ਹੋਸਪਿਟਲ ਐਡਮਿਸ਼ਨਸ ਨਹੀਂ ਹੋ ਰਹੀਆਂ ਕਿਤੇ ਵੀ, ਮੋਰਟੈਲਿਟੀ ਨਹੀਂ ਹੈ। ਸੋ ਇਸ ਕਰਕੇ ਮੈਂ ਲੋਕਾਂ ਨੂੰ ਕੋਈ ਬਹੁਤ ਜ਼ਿਆਦਾ ਕੋਈ ਪੈਨਿਕ ਬਿਲਕੁਲ ਕਰਨ ਦੀ ਲੋੜ ਨਹੀਂ ਹੈ। ਸਰਕਾਰ ਫੁੱਲੀ ਗੀਅਰਡ ਹੈ ਜੀ, ਪੂਰੀ ਤਰ੍ਹਾਂ ਤਿਆਰ ਹੈ। ਹਰ ਸਾਰਾ ਸਾਡੀਆਂ ਜਿਹੜੀਆਂ ਪਲਾਨਸ ਆ, ਕੰਟੀਜੈਂਸੀ ਪਲਾਨ ਸਾਡੀਆਂ ਤਿਆਰ ਹੈ।
सर, जो liquid oxygen plant civil hospital में एस्टैब्लिश किया है, तो वो अभी तक स्टार्ट नहीं हो पाया है, एक साल से नहीं चल रहा है, स्टाफ भी है।
ਜੀ। ਉਹ ਨਹੀਂ ਨਹੀਂ ਉਹ ਸਾਰੇ ਅਸੀਂ ਹੁਣ ਕਰ ਰਹੇ ਹਾਂ ਜੀ। ਸਾਰੇ ਜਿਹੜੇ ਹੈਗੇ ਆ ਉਹਦੇ 'ਚ ਨਾ ਜਿਹੜੇ ਉਹਦੇ ਲਿਕੁਇਡ ਕ੍ਰਿਸਟਲਸ ਵਗੈਰਾ ਸਾਰਾ ਕੁਛ ਆਉਣੇ ਹੁੰਦੇ ਆ, ਉਹ ਹੈਗੇ। ਸਾਡੇ ਕੋਲ ਆਕਸੀਜਨ ਦੀ ਸਪਲਾਈ ਐਡੀਕੁਏਟ ਹੈਗੀ ਆ, ਸਾਡੇ ਕੋਲ ਆਕਸੀਜਨ ਦੀ ਕੋਈ ਕਮੀ ਨਹੀਂ।
ਸਰ, ਮਾਸਕ ਨੂੰ ਲੈ ਕੇ ਕਿਸ ਤਰ੍ਹਾਂ ਦੇਖ ਰਹੇ ਹੋ, ਕਿਉਂਕਿ ਮਾਸਕ ਬੜਾ ਇਸ ਸਮੇਂ ਅਨਿਵਾਰਿਆ ਕਰ ਦਿੱਤਾ ਗਿਆ।
ਦੇਖੋ, ਅਨਿਵਾਰਿਆ ਨਹੀਂ ਅਜੇ ਅਸੀਂ ਕੀਤਾ। ਮਾਸਕ ਦੇ ਬਾਰੇ ਦੋ ਤਿੰਨ ਗੱਲਾਂ ਮੈਂ ਕਹਿੰਦਾ ਸਾਰਿਆਂ ਨੂੰ ਚੰਗੀ ਤਰ੍ਹਾਂ ਸਮਝ ਲੈਣੀਆਂ ਚਾਹੀਦੀਆਂ ਸਾਨੂੰ। ਜਿਹੜਾ ਇੱਕ normal healthy immuno competent person ਹੈ, ਉਹਨੂੰ ਅੱਜ ਦੀ ਡੇਟ 'ਚ ਮਾਸਕ ਦੀ ਲੋੜ ਨਹੀਂ ਹੈ। ਲੇਕਿਨ ਇਕੱਲੇ ਕੋਵਿਡ ਕਰਕੇ ਨਹੀਂ ਹੈ, ਜਿਵੇਂ ਆਪਣਾ ਸਵਾਈਨ ਫਲੂ ਵੀ ਹੈ, ਇਨਫੈਕਟ ਸਵਾਈਨ ਫਲੂ ਦੇ ਕੇਸਿਸ ਸ਼ਾਇਦ ਜ਼ਿਆਦਾ ਹੈਗੇ ਆ ਨੰਬਰ ਦੇ ਵਿੱਚ। ਜਿਹੜਾ ਨੋਰਮਲ ਜ਼ੁਕਾਮ, ਜਿਹਨੂੰ ਖਾਂਸੀ ਜ਼ੁਕਾਮ ਕਹਿੰਦੇ ਆ, ਉਹ ਵੀ ਅੱਜ ਕੱਲ੍ਹ ਵੱਧ ਜਾਂਦਾ ਮੌਸਮ ਕਰਕੇ। ਉਹਦੇ ਜਿਹੜੇ ਬੰਦੇ ਇਮਿਊਨ ਕੰਪਰੋਮਾਈਜ਼ਡ ਹੈ, ਚਾਹੇ ਕੋਈ ਸ਼ੂਗਰ ਦਾ ਮਰੀਜ਼ ਹੈ, ਹਾਈਪਰਟੈਂਸ਼ਨ ਹੈ, ਬਹੁਤ ਜ਼ਿਆਦਾ ਬਜ਼ੁਰਗ ਹੈ, ਕੈਂਸਰ ਦਾ ਪੇਸ਼ੈਂਟ ਹੈ, ਕੀਮੋਥੈਰੇਪੀ ਲੈਂਦੇ ਆ, ਸਾਹ ਦੀ ਬਿਮਾਰੀ ਹੈ, ਸਟੀਰੋਇਡਸ ਲੈਂਦੇ ਆ ਕਿਸੇ ਕਾਰਨ ਕਰਕੇ, ਗੁਰਦੇ ਫੇਲ ਹੈ, ਇਹ ਸਾਰੇ ਇਮਿਊਨ ਕੰਪਰੋਮਾਈਜ਼ਡ ਹੁੰਦੇ ਆ। ਸੋ ਇਹਨਾਂ ਵਾਸਤੇ ਵੈਸੇ ਵੀ ਡਿਜ਼ਾਇਰੇਬਲ ਹੈ, ਕੋਵਿਡ ਔਰ ਨੋ ਕੋਵਿਡ, ਉਹਨਾਂ ਨੂੰ ਮਾਸਕ ਪਾਉਣਾ ਚਾਹੀਦਾ, ਸਪੈਸ਼ਲੀ ਜੇ ਉਹਨਾਂ ਨੇ ਕਿਸੇ ਪਬਲਿਕ ਪਲੇਸ 'ਤੇ ਜਾਣਾ। ਔਰ ਦੂਜੀ ਗੱਲ ਇਹ ਹੈ ਵੀ ਕਿਸੇ ਬੰਦੇ ਵਾਸਤੇ ਵੀ ਜੇ ਤੁਸੀਂ ਭੀੜ ਭੜੱਕੇ ਵਾਲੇ ਜਗ੍ਹਾ 'ਤੇ ਜਾਂਦੇ ਹੋ, ਜਿਵੇਂ ਆਪਣੇ ਕੋਈ ਅਲੱਗ-ਅਲੱਗ ਕਿਸਮ ਦੇ ਧਰਮਾਂ ਦੇ ਮੇਲੇ ਹੁੰਦੇ ਆ ਜਾਂ ਕੋਈ ਜੋੜ ਮੇਲੇ ਹੁੰਦੇ ਆ, ਜਾਂ ਉਹਦੇ ਵਿੱਚ ਜਦੋਂ ਆਪਾਂ ਜਾਂਦੇ ਹਾਂ, ਆਪਾਂ ਸ਼ਰਧਾ ਨਾਲ ਜਾਂਦੇ ਹਾਂ, ਬਹੁਤ ਅੱਛੀ ਗੱਲ ਹੈ। ਉਸ ਵੇਲੇ ਜਿਹੜੇ ਬਜ਼ੁਰਗ ਹੈ ਉਹਨਾਂ ਨੂੰ ਜੇ ਉਹ ਪਾ ਲੈਂਦੇ ਆ ਤਾਂ ਡਿਜ਼ਾਇਰੇਬਲ ਹੈ ਜੀ, ਮੰਨ ਲਓ ਨਾ, ਜੋ ਖਾਸ ਕਰਕੇ ਜਿਹੜੇ ਇਮਿਊਨ ਕੰਪਰੋਮਾਈਜ਼ਡ ਆ ਉਹਨਾਂ ਨੂੰ ਲੋੜ ਹੈ ਜੀ।
ਸਰ, ਇੱਕ ਸਿਵਲ ਹਸਪਤਾਲ ਦੀ ਜਿਹੜਾ ਤੁਸੀਂ ਜ਼ਿਕਰ ਕੀਤਾ ਸੀ ਕਿ ਇਸ ਨੂੰ ਫੋਰਟਿਸ ਵਰਗਾ ਬਣਾ ਦਿੱਤਾ
सर, एक जैसे हाउस सर्जन।
ਜੀ।
ਜਾਵੇਗਾ ਸਿਵਲ ਹਸਪਤਾਲ ਨੂੰ, ਤਾਂ ਕਦੋਂ ਤੱਕ ਸਰ ਜਿਹੜੀ?
ਤੁਸੀਂ ਪਹਿਲਾਂ ਵੀ ਦੋ ਵਾਰੀ ਸਰ ਦੌਰਾ ਕੀਤਾ।
ਉਹਦੀ ਨਾ ਇੱਕ ਪ੍ਰੋਸੈਸ ਚੱਲਦੀ ਪਈ ਆ, ਉਹਦੇ 'ਚ ਨਾ ਦੋ ਤਿੰਨ ਮੀਟਿੰਗਸ ਹੋ ਚੁੱਕੀਆਂ, ਇੱਕ ਕੰਸਲਟੈਂਟ ਹਾਇਰ ਕੀਤਾ ਜਾ ਚੁੱਕਿਆ ਜੀ। ਸਾਡੇ ਮਾਨਯੋਗ ਮੈਂਬਰ ਆਫ ਰਾਜ ਸਭਾ ਜਿਹੜੇ ਹੈਗੇ ਆ ਸੰਜੀਵ ਅਰੋੜਾ ਜੀ, ਉਹਨਾਂ ਨੇ ਜ਼ਿੰਮੇਵਾਰੀ ਲਈ ਹੈ, ਉਹਨਾਂ ਨੇ ਕੰਸਲਟੈਂਟ ਵੀ ਹਾਇਰ ਕਰ ਲਿਆ। ਉਹਦੀ ਗੈਪ ਐਨਾਲਿਸਿਸ ਸਾਰੀ ਸਟੱਡੀ ਹੋ ਗਈ ਹੈ, ਉਹਦੇ 'ਚ ਉਹਦੀ ਪਲੈਨਿੰਗ ਬਣ ਗਈ ਹੈ। ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਇੱਕ ਪ੍ਰੈਜੈਂਟੇਸ਼ਨ ਦੇ ਦਿੱਤੀ ਆ।
ਹੁਣ ਉਹਨਾਂ ਨੇ ਫਾਈਨਲ ਪ੍ਰੈਜੈਂਟੇਸ਼ਨ ਦੇ ਕੇ ਉਹਨਾਂ ਨੇ ਜ਼ਿੰਮੇਵਾਰੀ ਵੀ ਲਈ ਆ ਕਿ ਮੈਂ ਕਰਾ ਕੇ ਦਊਂਗਾ ਇਹ। ਤੁਹਾਡਾ ਉਹ ਵਾਲਾ ਹਸਪੀਟਲ ਵੀ, ਸਾਰੇ ਹਸਪੀਟਲ ਅਸੀਂ ਅਪਗ੍ਰੇਡ ਕਰ ਰਹੇ ਹਾਂ।
ਸਰ, ਇੱਕ ਸਿਟੀ ਸੈਂਟਰ ਵਾਲੀ ਜਗ੍ਹਾ ਤੇ ਵੀ ਹਸਪੀਟਲ ਏਮਸ ਵਰਗਾ ਬਣਾਉਣ ਦੀ ਗੱਲ ਕੀਤੀ ਜਾ ਰਹੀ ਸੀ।
ਉਹ ਵੀ ਕਰਾਂਗੇ ਜੀ। ਸਾਡੇ ਮੁੱਖ ਮੰਤਰੀ ਸਾਹਿਬ ਨੇ ਜੋ ਵੀ ਕਿਹਾ, ਅਸੀਂ ਪਹਿਲਾਂ ਜਿਹੜੇ ਸਾਡੇ ਐਗਜ਼ਿਸਟਿੰਗ ਫੈਸਿਲਿਟੀਜ਼ ਹੈ ਉਹਨਾਂ ਨੂੰ ਅਪਗ੍ਰੇਡ ਕਰ ਲਈਏ। ਉਹਦੀ ਇੱਕ ਪ੍ਰੋਸੈਸ ਹੈ ਜੀ, ਉਹ ਅਸੀਂ ਪ੍ਰੋਸੈਸ ਸ਼ੁਰੂ ਕਰਤੀ ਹੈ ਔਰ ਤੁਹਾਨੂੰ ਮੈਂ ਟਾਈਮਲਾਈਨ ਦੇ ਰਿਹਾ ਜੀ, ਪੰਦਰਾਂ ਫਰਵਰੀ ਤੱਕ ਸਾਰੀਆਂ ਦਵਾਈਆਂ ਮਰੀਜ਼ਾਂ ਨੂੰ ਸਰਕਾਰੀ ਹਸਪਤਾਲਾਂ ਚੋਂ ਮਿਲਣਗੀਆਂ। ਐਕਸਰੇ ਔਰ ਅਲਟਰਾਸਾਊਂਡ ਸ਼ੁਰੂ ਹੋ ਜਾਣਗੇ। ਜਿੱਥੇ ਮਸ਼ੀਨ ਹੋਏਗੀ, ਜਿੱਥੇ ਨਹੀਂ ਹੋਏਗੀ ਮਸ਼ੀਨ ਖਰੀਦ ਕੇ ਦੇਵਾਂਗੇ। ਜੇ ਉਹਦੇ 'ਚ ਕੋਈ ਡਿਲੇ ਹੁੰਦਾ ਹੋਏਗਾ, ਅਸੀਂ ਲੋਕਲ ਜਿਹੜੇ ਪ੍ਰਾਈਵੇਟ ਹੈ ਉਹਨਾਂ ਦੇ ਨਾਲ ਅਸੀਂ ਕਰਕੇ ਉਹਨਾਂ ਦੇ ਨਾਲ ਇੰਪੈਨਲਮੈਂਟ ਮੋਡ ਦੇ ਉੱਤੇ ਪੇਸ਼ੈਂਟ ਵਾਸਤੇ ਫ੍ਰੀ ਹੋਏਗਾ, ਉਹਨਾਂ ਨੂੰ ਸਰਕਾਰ ਪੇ ਕਰੇਗੀ। ਇਹ ਵਾਲੀ ਫੈਸਿਲਿਟੀ ਪੰਦਰਾਂ ਫਰਵਰੀ ਤੱਕ ਸਾਰੀ ਅਸੀਂ ਪੰਜਾਬ ਦੇ ਵਿੱਚ
Sir, P C M S
staff
launch ਕਰ ਰਹੇ
A के अंडर कब तक रेगुलर स्टाफ जो है वो रिक्रूट
ਦੀ ਵੀ ਕੋਈ।
ਹਾਂ। ਇਹਦੇ ਵਾਸਤੇ ਡਾਕਟਰ ਦੀ ਸ਼ਾਰਟੇਜ ਹੈ ਜੀ, ਐਮਰਜੈਂਸੀ 'ਚ ਖਾਸ ਕਰਕੇ ਔਰ ਸਪੈਸ਼ਲਿਸਟਾਂ ਦੀ ਵੀ।
किया जाएगा?
ਇਹ ਤੇਰਾਂ ਸੌ ਡਾਕਟਰ ਦੀ ਜਿਹੜੀ ਭਰਤੀ ਦੀ ਪ੍ਰਕਿਰਿਆ ਚੱਲਦੀ ਪਈ। ਅਸੀਂ ਪਹਿਲਾਂ ਪੀ ਪੀ ਐਸ ਸੀ ਨੂੰ ਭੇਜੀ ਸੀ, ਉੱਥੇ ਟਾਈਮ ਲੱਗ ਰਿਹਾ। ਉਹ ਅਸੀਂ ਹੁਣ ਨੈਕਸਟ ਕੈਬਨਿਟ ਮੀਟਿੰਗ 'ਚ ਉੱਥੋਂ ਵਿਡਰਾਅ ਕਰਕੇ ਅਸੀਂ ਯੂਨੀਵਰਸਿਟੀ ਨੂੰ ਦੇ ਰਹੇ ਹਾਂ ਅਤੇ ਉਹਨਾਂ ਨੇ ਸਾਨੂੰ ਕਿਹਾ ਇੱਕ ਡੇਢ ਮਹੀਨੇ 'ਚ, ਮੈਨੂੰ ਲੱਗਦਾ ਕਿ ਆਉਣ ਵਾਲੇ ਦੋ ਜਾਂ ਢਾਈ ਮਹੀਨੇ ਦੇ ਵਿੱਚ, ਤਿੰਨ ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ ਡਾਕਟਰਸ ਦੀ ਭਰਤੀ ਹੋ ਕੇ, ਬਾਕੀ ਸਾਰੇ ਸਟਾਫ ਦੀ ਭਰਤੀ ਹੋ ਕੇ ਆਪਣੀ ਆਪਣੀ ਜਗ੍ਹਾ 'ਤੇ ਪਹੁੰਚ ਜਾਣਗੇ।